ਉਹ ਤੇ ਮੇਰੇ ਕੈਮਰੇ ਵਾਲੇ ਸਾਹਮਣੇ ਮਾਰ, ਥੋੜਾ ਪਿੱਛੇ ਰੱਖ ਕੈਮਰਾ।
ਤੁਹਾਨੂੰ ਗਰਮੀ ਤੋਂ ਰਾਹਤ ਮਿਲੀ ਹੈ?
ਇਹ ਮੀਂਹ ਜਿਹੜਾ ਆਇਆ ਹੈ, ਇਹ ਸਾਡੇ ਪੰਜਾਬ ਦੇ ਲੋਕਾਂ ਲਈ ਬਹੁਤ ਲਾਹੇਵੰਦ ਸਾਬਿਤ ਹੋਵੇਗਾ। ਇਸ ਦੇ ਨਾਲ ਜਿਹੜੀ ਬੱਚਿਆਂ ਨੂੰ ਬਿਮਾਰੀਆਂ ਹੋਈਆਂ ਹਨ, ਉਹ ਵੀ ਖਤਮ ਹੋਣਗੀਆਂ ਤੇ ਜਿਹੜਾ ਮੀਂਹ ਇਹ ਪੈਣ ਨਾਲ ਝੋਨੇ ਦੀ ਫਸਲ ਲਈ ਵੀ ਇਹ ਬਹੁਤ ਲਾਹੇਵੰਦ ਸਾਬਿਤ ਹੋਇਆ ਹੈ ਵੀ ਲੋਕਾਂ ਨੇ ਝੋਨੇ ਦੀ ਫਸਲ ਲਗਾਉਣੀ ਹੈ, ਉਸ ਲਈ ਵੀ ਇਹ ਲਾਹੇਵੰਦ ਹੈ। ਤੇ ਦੂਸਰਾ ਜਿਹੜਾ ਸਾਡੇ ਏਸੀ ਜਿਹੜੇ ਹੈ, ਉਹ ਵੀ ਇਸ ਟੈਂਪਰੇਚਰ ਦੇ, ਗਰਮੀ ਦੇ ਟੈਂਪਰੇਚਰ ਕਾਰਨ ਫੇਲ ਹੋ ਗਏ ਸਨ। ਉਹ ਵੀ ਹੁਣ ਏਸੀ ਵੀ ਕੁਛ ਰਾਹਤ ਨਹੀਂ ਦੇ ਪਾ ਰਹੇ ਸਨ। ਹੁਣ ਇਹ ਮੀਂਹ ਆਉਣ ਨਾਲ ਏਸੀ ਵੀ ਦੀ ਵੀ ਜਿਹੜੀ ਘੱਟ ਜਾਣਗੇ ਤੇ ਲੋਕਾਂ ਨੂੰ ਗਰਮੀ ਤੋਂ ਵੀ ਰਾਹਤ ਮਿਲੇਗੀ।
ਤੇ ਹੋਰ ਤੁਹਾਨੂੰ ਕੀ ਫਾਇਦਾ ਹੋਊਗਾ ਇਸ ਤੋਂ?
ਇਸ ਤੋਂ ਕਈ ਹੋਰ ਫਾਇਦੇ ਹੋ ਸਕਦੇ ਹਨ ਵੀ ਇਸ ਲਈ ਕਿਸਾਨਾਂ ਲਈ ਵੀ ਇਹ ਲਾਹੇਵੰਦ ਸਾਬਿਤ ਹੋਇਆ ਹੈ ਤੇ ਗਰਮੀ ਦੇ ਵਿੱਚ ਲੋਕ ਛਾਤੇ ਤੋਂ ਬਿਨਾਂ ਜਾਂ ਧੁੱਪ ਦੇ ਕਾਰਨ ਕੋਈ ਬਾਹਰ ਨਹੀਂ ਨਿਕਲਦੇ ਸਨ। ਹੁਣ ਉਹ ਵੀ ਗਰਮੀ ਦੇ ਵਿੱਚ ਤੋਂ ਰਾਹਤ ਪਾਉਣਗੇ ਤੇ ਥੋੜ੍ਹਾ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨਗੇ।
ਬੜੀ ਗਰਮੀ ਹੈਗੀ ਤੇ ਕੀ ਤੁਹਾਨੂੰ ਆਪਣਾ ਹੁਣ ਮਿਲਿਆ ਮੀਂਹ ਨਾਲ?
ਸਭ ਤੋਂ ਪਹਿਲਾਂ ਜੇ ਗੱਲ ਕਰੀਏ ਕਿ ਕੁਝ ਦਿਨਾਂ ਤੋਂ ਕਾਫੀ ਗਰਮੀ ਪੈ ਰਹੀ ਸੀ, ਪਰ ਅੱਜ ਜਦੋਂ ਸ਼ਾਮੀ ਮੀਂਹ ਵਾਲਾ ਮੌਸਮ ਬਣਿਆ, ਪਹਿਲਾਂ ਕੁਝ ਹਨੇਰੀ ਆਈ ਆ, ਇਸ ਦੇ ਨਾਲ ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਕਿਸਾਨ ਭਰਾ ਵਾ, ਉਹਨਾਂ ਨੂੰ ਕਾਫੀ ਹੱਦ ਤੱਕ ਫਾਇਦਾ ਮਿਲੂਗਾ। ਜਿਸ ਤਰ੍ਹਾਂ ਕਿ ਹੁਣ ਕਿਸਾਨ ਭਰਾਵਾਂ ਨੇ ਝੋਨੇ ਲਾਉਣੇ ਆ, ਉਸ ਨਾਲ ਉਹਨਾਂ ਨੂੰ ਕਾਫੀ ਹੱਦ ਤੱਕ ਰਾਹਤ ਮਿਲੂਗੀ। ਤੇ ਦੂਸਰੀ ਗੱਲ ਇਹ ਆ ਕਿ ਮੀਂਹ ਆਉਣ ਦੇ ਨਾਲ ਜਿਹੜਾ ਮੌਸਮ ਹੈ ਬਹੁਤ ਹੀ ਵਧੀਆ ਹੋ ਗਿਆ ਵਾ ਤੇ ਕੁਝ ਦਿਨ ਜਿਹੜਾ ਕਿ ਮੀਂਹ ਦੇ ਨਾਲ ਮੌਸਮ ਬਹੁਤ ਵਧੀਆ ਰਹੇਗਾ, ਲਾਈਕ ਗਰਮੀ ਤੋਂ ਉਹਨਾਂ ਨੂੰ ਕਾਫੀ ਹੱਦ ਤੱਕ ਕੁਝ ਦਿਨ ਤੱਕ ਰਾਹਤ ਮਿਲੇਗੀ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇਹ ਗਰਮੀ ਦੇ ਮਹੀਨੇ ਚੱਲਦੇ ਆ, ਜਿਸ ਤਰ੍ਹਾਂ ਕਿ ਇਹ ਗਰਮੀ ਤਾਂ ਪਵੇਗੀ, ਪਰ ਕੁਝ ਦਿਨ ਜਿਹੜੇ ਕਿਸਾਨ ਭਰਾ ਨੇ ਜਾਂ ਹੋਰ ਵੀ ਆਮ ਜੀਵ ਜੰਤੂ ਜਾਂ ਆਮ ਲੋਕ ਨੇ, ਉਹ ਗਰਮੀ ਕਾਰਨ ਜਿਹੜੇ ਦਿਨਾਂ ਵਿੱਚ ਬਾਹਰ ਨਹੀਂ ਨਿਕਲਦੇ, ਬਲਕਿ ਸ਼ਾਮ ਨੂੰ ਬਾਹਰ ਨਿਕਲਦੇ ਹਨ, ਉਹ ਆਮ ਤੌਰ ਤੇ ਦਿਨ ਵਿੱਚ ਵੀ ਆਪਣੇ ਬਾਹਰ ਜਾ ਕੇ ਆਪਣੇ ਕੰਮ ਨਿਬੇੜ ਸਕਦੇ ਹਨ ਅਤੇ ਕਾਫੀ ਹੱਦ ਤੱਕ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਵੀਰ ਜੀ, ਜਿਹੜੇ ਹੁਣ ਇਹ ਆਪਣੀ ਲਾਈਟ ਦੀ ਕੱਟ ਲੱਗਦੇ ਸੀ, ਕੀ ਕਹਿਣਾ ਚਾਹੁੰਦੇ ਜੀ?
ਲਾਈਟ ਦੇ ਕੱਟ ਤੇ ਦੇਖੋ ਜੀ, ਮੈਂ ਜੇ ਕਹਿਣਾ ਚਾਹਾਂ ਤੇ ਹੁਣ ਤੇ ਪਤਾ ਹੀ ਹੈ ਕਿ ਸਰਕਾਰ ਦੇ ਇਲੈਕਸ਼ਨ ਤੇ ਹੋ ਚੁੱਕੀ ਆ ਤੇ ਇਹ ਆਮ ਹੀ ਸੁਭਾਵਿਕ ਦੇਖਿਆ ਜਾਂਦਾ ਵਾ ਕਿ ਜਦੋਂ ਵੀ ਇਲੈਕਸ਼ਨ ਹੋ ਜਾਂਦੀਆਂ ਵਾ, ਉਦੋਂ ਆਮ ਹੀ ਲਾਈਟਾਂ ਦੇ ਕੱਟ ਲੱਗਦੇ ਆ। ਪਰੰਤੂ ਅੱਜ ਇਹ ਕੁਝ ਹਨੇਰੀ ਦੇ ਮੌਸਮ ਕਾਰਨ ਲਾਈਟ ਦੀ ਕੱਟ ਲੱਗੀ ਆ, ਹੋ ਸਕਦਾ ਕੋਈ ਫਾਲਟ ਪੈ ਗਿਆ ਹੋਵੇ, ਪਰ ਹੌਲੀ ਹੌਲੀ ਹੁਣ ਇਹ ਪਤਾ ਲੱਗ ਜੂਗਾ ਕਿ ਇਹ ਸਰਕਾਰ ਦੇ ਖੋਖਲੇ ਵਾਅਦੇ ਨੇ ਜਾਂ ਕੀ ਨੇ, ਜਾਂ ਇਹ ਲਾਈਟ ਪ੍ਰੋਪਰ ਰਹੇਗੀ ਤੇ ਜਾਂ ਫਿਰ ਇਹ ਇੱਕ ਵਾਅਦੇ ਸੀਗੇ ਸਿਰਫ ਚੋਣਾਂ ਜਿੱਤਣ ਕਾਰਨ।
ਮੌਸਮ ਦਾ ਕੋਈ ਫਾਇਦਾ ਹੋਊਗਾ?
ਮੌਸਮ ਕਾਰਨ ਜੀ, ਜਿੱਦਾਂ ਮੈਂ ਕਿਹਾ, ਕਿਸਾਨ ਭਰਾਵਾਂ ਨੂੰ, ਕੋਈ ਵੀ ਵਰਗ ਲੈ ਲਓ, ਕੋਈ ਵਪਾਰੀ ਵਰਗ ਲੈ ਲਓ, ਹਰ ਵਰਗ ਨੂੰ ਕਾਫੀ ਹੱਦ ਤੱਕ ਇਸ ਨਾਲ ਫਾਇਦਾ ਮਿਲ ਸਕਦਾ ਵਾ।
ਕੀ ਤੁਹਾਨੂੰ ਗਰਮੀ ਤੋਂ ਰਾਹਤ ਮਿਲੀ ਹੈ?
ਇਹ ਮੀਂਹ ਜਿਹੜਾ ਆਇਆ ਹੈ, ਇਹ ਸਾਡੇ ਪੰਜਾਬ ਦੇ ਲੋਕਾਂ ਲਈ ਬਹੁਤ ਲਾਹੇਵੰਦ ਸਾਬਿਤ ਹੋਵੇਗਾ। ਇਸ ਦੇ ਨਾਲ ਜਿਹੜੇ ਬੱਚਿਆਂ ਨੂੰ ਬਿਮਾਰੀਆਂ ਹੋਈਆਂ ਹਨ, ਉਹ ਵੀ ਖਤਮ ਹੋਣਗੀਆਂ ਤੇ ਜਿਹੜਾ ਮੀਂਹ ਇਹ ਪੈਣ ਨਾਲ ਝੋਨੇ ਦੀ ਫਸਲ ਲਈ ਵੀ ਇਹ ਬਹੁਤ ਲਾਹੇਵੰਦ ਸਾਬਿਤ ਹੋਇਆ ਹੈ ਵੀ ਲੋਕਾਂ ਨੇ ਝੋਨੇ ਦੀ ਫਸਲ ਲਗਾਉਣੀ ਹੈ, ਉਸ ਲਈ ਵੀ ਇਹ ਲਾਹੇਵੰਦ ਹੈ। ਤੇ ਦੂਸਰਾ ਜਿਹੜਾ ਸਾਡੇ ਏਸੀ ਜਿਹੜੇ ਹੈ, ਉਹ ਵੀ ਇਸ ਟੈਂਪਰੇਚਰ ਦੇ, ਗਰਮੀ ਦੇ ਟੈਂਪਰੇਚਰ ਕਾਰਨ ਫੇਲ ਹੋ ਗਏ ਸਨ। ਉਹ ਵੀ ਹੁਣ ਏਸੀ ਵੀ ਕੁਛ ਰਾਹਤ ਨਹੀਂ ਦੇ ਪਾ ਰਹੇ ਸਨ। ਹੁਣ ਇਹ ਮੀਂਹ ਆਉਣ ਨਾਲ ਏਸੀ ਦੀ ਵੀ ਜਿਹੜੀ ਘੱਟ ਜਾਣਗੇ ਤੇ ਲੋਕਾਂ ਨੂੰ ਗਰਮੀ ਤੋਂ ਵੀ ਰਾਹਤ ਮਿਲੇਗੀ।
ਤੇ ਹੋਰ ਤੁਹਾਨੂੰ ਕੀ ਫਾਇਦਾ ਹੋਊਗਾ ਇਸ ਤੋਂ?
ਇਸ ਤੋਂ ਕਈ ਹੋਰ ਫਾਇਦੇ ਹੋ ਸਕਦੇ ਹਨ ਵੀ ਇਸ ਲਈ ਕਿਸਾਨਾਂ ਲਈ ਵੀ ਇਹ ਲਾਹੇਵੰਦ ਸਾਬਿਤ ਹੋਇਆ ਹੈ। ਤੇ ਗਰਮੀ ਦੇ ਵਿੱਚ ਲੋਕ ਛਾਤੇ ਤੋਂ ਬਿਨਾਂ ਜਾਂ ਧੁੱਪ ਦੇ ਕਾਰਨ ਕੋਈ ਬਾਹਰ ਨਹੀਂ ਨਿਕਲਦੇ ਸਨ, ਹੁਣ ਉਹ ਵੀ ਗਰਮੀ ਦੇ ਵਿੱਚ ਤੋਂ ਰਾਹਤ ਪਾਉਣਗੇ ਤੇ ਥੋੜ੍ਹਾ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨਗੇ।
ਬੜੀ ਗਰਮੀ ਹੈਗੀ ਤੇ ਕੀ ਤੁਹਾਨੂੰ ਆਪਣਾ ਹੁਣ ਮਿਲਿਆ ਮੀਂਹ ਨਾਲ?
ਸਭ ਤੋਂ ਪਹਿਲਾਂ ਜੇ ਗੱਲ ਕਰੀਏ ਕਿ ਕੁਝ ਦਿਨਾਂ ਤੋਂ ਕਾਫੀ ਗਰਮੀ ਪੈ ਰਹੀ ਸੀ, ਪਰ ਅੱਜ ਜਦੋਂ ਸ਼ਾਮੀ ਮੀਂਹ ਵਾਲਾ ਮੌਸਮ ਬਣਿਆ, ਪਹਿਲਾਂ ਕੁਝ ਹਨੇਰੀ ਆਈ ਆ, ਇਸ ਦੇ ਨਾਲ ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਕਿਸਾਨ ਭਰਾ ਵਾ ਉਹਨਾਂ ਨੂੰ ਕਾਫੀ ਹੱਦ ਤੱਕ ਫਾਇਦਾ ਮਿਲੂਗਾ। ਜਿਸ ਤਰ੍ਹਾਂ ਕਿ ਹੁਣ ਕਿਸਾਨ ਭਰਾਵਾਂ ਨੇ ਝੋਨੇ ਲਾਉਣੇ ਆ, ਉਸ ਨਾਲ ਉਹਨਾਂ ਨੂੰ ਕਾਫੀ ਹੱਦ ਤੱਕ ਰਾਹਤ ਮਿਲੂਗੀ। ਤੇ ਦੂਸਰੀ ਗੱਲ ਇਹ ਹੈ ਕਿ ਮੀਂਹ ਆਉਣ ਦੇ ਨਾਲ ਜਿਹੜਾ ਮੌਸਮ ਹੈ ਬਹੁਤ ਹੀ ਵਧੀਆ ਹੋ ਗਿਆ ਵਾ ਤੇ ਕੁਝ ਦਿਨ ਜਿਹੜਾ ਕਿ ਮੀਂਹ ਦੇ ਨਾਲ ਮੌਸਮ ਬਹੁਤ ਵਧੀਆ ਰਹੇਗਾ, ਲਾਈਕ ਗਰਮੀ ਤੋਂ ਉਹਨਾਂ ਨੂੰ ਕਾਫੀ ਹੱਦ ਤੱਕ ਕੁਝ ਦਿਨ ਤੱਕ ਰਾਹਤ ਮਿਲੇਗੀ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇਹ ਗਰਮੀ ਦੇ ਮਹੀਨੇ ਚੱਲਦੇ ਆ, ਜਿਸ ਤਰ੍ਹਾਂ ਕਿ ਇਹ ਗਰਮੀ ਤਾਂ ਪਵੇਗੀ, ਪਰ ਕੁਝ ਦਿਨ ਜਿਹੜੇ ਕਿਸਾਨ ਭਰਾ ਨੇ ਜਾਂ ਹੋਰ ਵੀ ਆਮ ਜੀਵ ਜੰਤੂ ਜਾਂ ਆਮ ਲੋਕ ਨੇ, ਉਹ ਗਰਮੀ ਕਾਰਨ ਜਿਹੜੇ ਦਿਨ ਵਿੱਚ ਬਾਹਰ ਨਹੀਂ ਨਿਕਲਦੇ ਬਲਕਿ ਸ਼ਾਮ ਨੂੰ ਬਾਹਰ ਨਿਕਲਦੇ ਹਨ, ਉਹ ਆਮ ਤੌਰ ਤੇ ਦਿਨ ਵਿੱਚ ਵੀ ਆਪਣੇ ਬਾਹਰ ਜਾ ਕੇ ਆਪਣੇ ਕੰਮ ਨਿਬੇੜ ਸਕਦੇ ਹਨ ਅਤੇ ਕਾਫੀ ਹੱਦ ਤੱਕ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਵੀਰ ਜੀ, ਜਿਹੜੇ ਹੁਣ ਇਹ ਆਪਣੀ ਲਾਈਟ ਦੀ ਕੱਟ ਲੱਗਦੇ ਸੀ, ਕੀ ਕਹਿਣਾ ਚਾਹੁੰਦੇ ਜੀ?
ਲਾਈਟ ਦੇ ਕੱਟ ਤੇ ਦੇਖੋ ਜੀ, ਮੈਂ ਜੇ ਕਹਿਣਾ ਚਾਹਾਂ ਤੇ ਹੁਣ ਤੇ ਪਤਾ ਹੀ ਹੈ ਕਿ ਸਰਕਾਰ ਦੇ ਇਲੈਕਸ਼ਨ ਤੇ ਹੋ ਚੁੱਕੀ ਆ ਤੇ ਇਹ ਆਮ ਹੀ ਸੁਭਾਵਿਕ ਦੇਖਿਆ ਜਾਂਦਾ ਵਾ ਕਿ ਜਦੋਂ ਵੀ ਇਲੈਕਸ਼ਨ ਹੋ ਜਾਂਦੀਆਂ ਵਾ ਉਦੋਂ ਆਮ ਹੀ ਲਾਈਟਾਂ ਦੇ ਕੱਟ ਲੱਗਦੇ ਆ, ਪਰੰਤੂ ਅੱਜ ਇਹ ਕੁਝ ਹਨੇਰੀ ਦੇ ਮੌਸਮ ਕਾਰਨ ਲਾਈਟ ਦੀ ਕੱਟ ਲੱਗੀ ਆ। ਹੋ ਸਕਦਾ ਕੋਈ ਫਾਲਟ ਪੈ ਗਿਆ ਹੋਵੇ, ਪਰ ਹੌਲੀ ਹੌਲੀ ਹੁਣ ਇਹ ਪਤਾ ਲੱਗ ਜੂਗਾ ਕਿ ਇਹ ਸਰਕਾਰ ਦੇ ਖੋਖਲੇ ਵਾਅਦੇ ਨੇ ਜਾਂ ਕੀ ਨੇ, ਜਾਂ ਇਹ ਲਾਈਟ ਪ੍ਰੋਪਰ ਰਹੇਗੀ ਤੇ ਜਾਂ ਫਿਰ ਇਹ ਇੱਕ ਵਾਅਦੇ ਸੀਗੇ ਸਿਰਫ ਚੋਣਾਂ ਜਿੱਤਣ ਕਾਰਨ।
ਮੌਸਮ ਦਾ ਕੋਈ ਫਾਇਦਾ ਹੋਊਗਾ?
ਮੌਸਮ ਕਾਰਨ ਜੀ, ਜਿੱਦਾਂ ਮੈਂ ਕਿਹਾ ਕਿਸਾਨ ਭਰਾਵਾਂ ਨੂੰ, ਕੋਈ ਵੀ ਵਰਗ ਲੈ ਲਓ, ਕੋਈ ਵਪਾਰੀ ਵਰਗ ਲੈ ਲਓ, ਹਰ ਵਰਗ ਨੂੰ ਕਾਫੀ ਹੱਦ ਤੱਕ ਇਸ ਨਾਲ ਫਾਇਦਾ ਮਿਲ ਸਕਦਾ ਵਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।